ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਲਈ ਆਰੰਭਿਆ ਹੋਇਆ ਹੈ ਸਾਕਤ ਕੀ ਬਿਧਿ। ਤੋ ਸਾਕਤ ਬੰਦਾ ਜਿਹੜਾ ਪਰਮਾਤਮਾ ਦੇ ਨਾਮ ਵਿੱਚ ਵਿਸ਼ਵਾਸ ਨਹੀਂ ਰੱਖਦਾ, ਪਰਮਾਤਮਾ ਦੀ ਬੰਦਗੀ ਸਿਮਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ, ਉਹਦਾ ਜੀਵਨ ਕੈਸਾ ਹੁੰਦਾ ਹੈ? ਗੁਰਬਾਣੀ ਕਹਿੰਦੀ ਹੈ, ਬਿਨ ਸਿਮਰਨ ਭਏ ਕੂਕਰ ਕਾਮ। ਕੂਕਰ ਕਹਿੰਦੇ ਕੁੱਤਿਆਂ ਨੂੰ। ਬਿਨ ਸਿਮਰਨ ਤੋਂ ਬੰਦਾ ਕੁੱਤੇ ਵਰਗਾ ਲੋਭੀ ਜੀਵਨ ਬਣਾ ਲੈਂਦਾ ਆਪਣਾ। ਸਾਕਤ ਵੇਸ਼ਵਾ ਪੂਤ ਨਿਨਾਮ। ਜਿਵੇਂ ਵੇਸ਼ਵਾ ਦਾ ਪੁੱਤਰ ਆਪਣੇ ਪਿਤਾ ਦਾ ਕੋਈ ਨਾਮ ਨਹੀਂ ਦੱਸ ਸਕਦਾ, ਇਸ ਤਰ੍ਹਾਂ ਸਾਕਤ ਬੰਦਾ ਆਪਣਾ ਜਿਹੜਾ ਪਰਮ ਪਿਤਾ ਹੈ, ਉਹ ਸਾਂਝਾ ਸਾਹਿਬ ਬਾਪ ਹਮਾਰਾ, ਉਹਦੇ ਬਾਰੇ ਉਸ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ ਵੀ ਮੇਰਾ ਪਰਮ ਪਿਤਾ ਕੌਣ ਹੈ। ਇਸ ਲਈ ਉਸ ਨੂੰ ਵੇਸ਼ਵਾ ਦੇ ਪੁੱਤਰ ਨਾਲ ਤੁਲਨਾ ਦਿੱਤੀ ਹੈ ਕਿ ਸਾਕਤ ਵੇਸ਼ਵਾ ਪੂਤ ਨਿਨਾਮ। ਬਿਨ ਸਿਮਰਨ ਜੈਸੇ ਸਿੰਗ ਛਤਾਰਾ। ਜਿਵੇਂ ਭੇਡੂ ਦੇ ਸਿਰ ਤੇ ਸਿੰਗ ਨੇ ਬੇਅਰਥ, ਹੁੰਦਾ ਕੋਈ ਲਾਭ ਨਹੀਂ, ਇਵੇਂ ਸਾਕਤ ਬੰਦੇ ਬੋਲੇ ਕੂੜ ਸਾਕਤ ਮੁਖ ਕਾਰਾ। ਉਹ ਹਮੇਸ਼ਾ ਕੂੜ ਹੀ ਬੋਲਦੇ ਨੇ, ਉਹਨਾਂ ਦਾ ਕੂੜਾ ਜੀਵਨ ਹੁੰਦਾ ਹੈ ਤੇ ਸਦਾ ਉਸ ਕੂੜੇ ਕਰਮਾਂ ਦੇ ਕਾਰਨ ਉਹਨਾਂ ਦਾ ਮੂੰਹ ਕਾਲਾ ਹੀ ਰਹਿੰਦਾ ਹੈ। ਭਾਵ ਸੰਸਾਰ ਤੇ ਨਮੋਸ਼ੀ ਬੇਇੱਜ਼ਤੀ ਹੀ ਝੱਲਦੇ ਨੇ। ਬਿਨ ਸਿਮਰਨ ਗਰਦਬ ਕੀ ਨਿਆਈ। ਗਰਦਬ ਕਹਿੰਦੇ ਨੇ ਗਧੇ ਨੂੰ। ਗਧੇ ਵਰਗੀ ਉਹਨਾਂ ਦੀ ਜ਼ਿੰਦਗੀ ਹੁੰਦੀ ਹੈ। ਸਦਾ ਇੱਕ ਭਲਾ ਕੰਮ ਕਰਦੇ ਨੇ, ਜਿਵੇਂ ਗਧਾ ਨਹਾ ਕੇ ਤੇ ਫਿਰ ਮਿੱਟੀ 'ਚ ਪਲਸੱਟੇ ਮਾਰ ਕੇ ਫਿਰ ਆਪਣੇ ਆਪ ਨੂੰ ਮਿੱਟੀ ਨਾਲ ਭਰ ਲੈਂਦਾ ਹੈ। ਉਹ ਇੱਕ ਕੰਮ ਚੰਗਾ ਕਰਦੇ ਨੇ, ਫਿਰ ਦੂਜਾ ਕੰਮ ਮਾੜਾ ਕਰਕੇ ਉਸ ਚੰਗੇ ਕੀਤੇ ਹੋਏ ਕੰਮ ਤੇ ਵੀ ਪਾਣੀ ਫੇਰ ਲੈਂਦੇ ਨੇ। ਗਰਦਬ ਦੀ ਤਰ੍ਹਾਂ ਉਹ ਧੂੜ ਭ੍ਰਸ਼ਟ ਵਿੱਚ, ਮਾੜੇ ਕਰਮਾਂ ਵਿੱਚ ਪ੍ਰਵਿਰਤ ਰਹਿੰਦੇ ਨੇ। ਸਾਕਤ ਥਾਨ ਭ੍ਰਸ਼ਟ ਫਿਰਾਈ। ਉਹ ਭ੍ਰਸ਼ਟ ਥਾਵਾਂ ਤੇ ਹੀ ਫਿਰਦੇ ਰਹਿੰਦੇ ਨੇ, ਐਸੀਆਂ ਥਾਵਾਂ ਤੇ ਜਿੱਥੇ ਕੁਸੰਗਤ ਹੋਵੇ, ਭੈੜੇ ਖਾਣ ਪੀਣ ਹੋਣ, ਉਹ ਸਤਸੰਗਤ ਨਹੀਂ ਕਰਦੇ। ਬਿਨ ਸਿਮਰਨ ਕੂਕਰ ਹਰਕਾਇਆ। ਕੂਕਰ ਅਸੀਂ ਉੱਪਰ ਵੀ ਵਿਚਾਰਿਆ, ਕੂਕਰ ਮਾਨੇ ਕੁੱਤਾ, ਹਰਕਾਇਆ ਮਾਨੇ ਹਲਕਿਆ ਹੋਇਆ ਕੁੱਤਾ, ਜਿਹੜਾ ਹਰ ਕਿਸੇ ਨੂੰ ਵੱਢ ਕੇ ਖੁਸ਼ ਹੁੰਦਾ ਹੈ। ਉਹਨੂੰ ਐਸੀ ਖਾਰਸ਼ ਹੁੰਦੀ ਹੈ ਕਿ ਉਹ ਕਿਸੇ ਨਾ ਕਿਸੇ ਨੂੰ ਵੱਢਦਾ ਹੈ। ਅੰਦਰ ਉਸਦੇ ਕੁੱਤੇ ਪੈਦਾ ਹੋਏ ਹੁੰਦੇ ਨੇ, ਜਰਾਸੀਮ ਕੁੱਤਿਆਂ ਦੇ, ਉਹਨੂੰ ਅੰਦਰੋਂ ਟੱਕ ਮਾਰਦੇ ਨੂੰ ਬਾਹਰ ਲੋਕਾਂ ਨੂੰ ਟੱਕ ਮਾਰਨ ਨੂੰ ਟੁਰਦਾ ਹੈ। ਉਹ ਹਲਕੇ ਕੁੱਤੇ ਵਾਂਗ ਲੋਭੀ ਲਾਲਚੀ ਹੋ ਜਾਂਦਾ ਹੈ। ਸਾਕਤ ਲੋਭੀ ਬੰਧ ਨਾ ਪਾਇਆ। ਇਸ ਵਾਸਤੇ ਉਹ ਲੋਭੀ ਹੋ ਜਾਂਦਾ ਹੈ। ਉਹ ਆਪਣੇ ਲੋਭ ਵਿੱਚ ਬੰਧ ਨਹੀਂ ਪਾ ਸਕਦਾ, ਲੋਭ ਵਿੱਚ ਰੁਕਾਵਟ ਨਹੀਂ ਪਾ ਸਕਦਾ, ਆਪਣੇ ਲੋਭ ਨੂੰ ਡੱਕਾ ਨਹੀਂ ਲਗਾ ਸਕਦਾ। ਬਿਨ ਸਿਮਰਨ ਹੈ ਆਤਮ ਘਾਤੀ, ਉਹ ਆਤਮਾ ਦਾ ਕਾਤਲ ਹੈ ਕਿ ਉਸਨੂੰ ਆਤਮਾ ਗਿਆਨ ਹੀ ਨਹੀਂ, ਉਹ ਮੰਨਦਾ ਹੀ ਨਹੀਂ। ਅੱਜ ਬੜੇ ਲੋਕ ਨੇ ਜਿਹੜੇ ਆਖਦੇ ਨੇ ਜੀ ਆਤਮਾ ਊਤਮਾ ਕੁਝ ਨਹੀਂ ਹੁੰਦੀ ਜੀ। ਬੜੇ ਬੜੇ ਮੰਨੇ ਪਰਮੰਨੇ ਪ੍ਰਚਾਰਕਾਂ ਦੇ ਮੂੰਹ ਸੁਣਨ ਚ ਆਉਂਦਾ ਹੈ ਕਿ ਜੀ ਕੋਈ ਅੰਦਰ ਕੋਈ ਜੀਵ ਸ਼ੀਵ ਨਹੀਂ ਹੁੰਦਾ, ਕੋਈ ਜੀਵ ਕਿਤੋਂ ਬਾਹਰੋਂ ਆ ਕੇ ਨਹੀਂ ਪੈਂਦਾ, ਨਾ ਕਿਤੇ ਨਿਕਲ ਕੇ ਜਾਂਦਾ ਹੈ। ਉਹ ਐਸੇ ਵਿਚਾਰ ਰੱਖਦੇ ਨੇ, ਆਤਮਾ ਦਾ ਹੋਂਦ ਨੂੰ ਨਹੀਂ ਮੰਨਦੇ। ਕਹਿੰਦੇ ਨੇ ਪੰਜ ਤੱਤਵੀ ਸਰੀਰ ਕਿਸੇ ਵਿਧੀ ਨਾਲ ਜੁੜ ਜਾਂਦਾ ਤਾਂ ਬਸ ਉਹਦੇ ਵਿੱਚ ਇੱਕ ਐਨਰਜੀ ਪੈਦਾ ਹੋ ਜਾਂਦੀ ਹੈ। ਉਹ ਐਨਰਜੀ ਦੀ ਗੱਲਾਂ ਕਰਦੇ ਨੇ, ਬਿਜਲੀ ਵਾਲੀ ਐਨਰਜੀ, ਪਰ ਆਤਮਿਕ ਸ਼ਕਤੀ ਦੀ ਗੱਲ ਨਹੀਂ ਕਰਦੇ, ਜਿਸ ਨੇ ਸਾਰਾ ਬ੍ਰਹਮੰਡ ਆਪਣੇ ਹੁਕਮ ਵਿੱਚ ਥੰਮਿਆ ਹੋਇਆ ਹੈ। ਤੇ ਬਿਨ ਸਿਮਰਨ ਹੈ ਆਤਮ ਘਾਤੀ, ਮਨੋ ਆਤਮਾ ਦਾ ਕਾਤਲ, ਆਤਮਾ ਨੂੰ ਮਾਰ ਮੁਕਾ ਚੁੱਕੇ ਹੁੰਦੇ ਨੇ। ਸਾਕਤ ਨੀਚ ਤਿਸ ਕੁਲ ਨਹੀਂ ਜਾਤੀ, ਉਹ ਹੈ ਅਸਲੀ ਨੀਵੀਂ ਜਾਤ ਦਾ, ਨੀਵੇਂ ਕੁਲ ਦਾ, ਕਿਉਂਕਿ ਉਹਦਾ ਅਸਲਾ ਨੀਵਾਂ ਹੋ ਜਾਂਦਾ ਹੈ। ਉਦੋਂ ਉਹਦੀ ਮਨੋਬਿਰਤੀ, ਉਹਦਾ ਆਤਮਾ ਜ਼ਮੀਰ, ਉਹ ਮੈਲਾ ਹੋ ਕੇ ਨੀਚ ਹੋ ਜਾਂਦਾ ਹੈ, ਨੀਚ ਕੰਮ ਕਰਦਾ ਹੈ। ਉਹ ਹੈ ਨੀਵਾਂ ਅਸਲ 'ਚ। ਜਨਮ ਕਰਕੇ ਕੋਈ ਕਿਸੇ ਦੇ ਨੀਚ ਨਹੀਂ ਹੁੰਦਾ, ਕੋਈ ਉੱਚਾ ਨਹੀਂ ਹੁੰਦਾ। ਤੋ ਇਹੋ ਜਿਹਾ ਬੰਦਾ ਸਦਾ ਝੂਰਦਾ ਹੀ ਰਹਿੰਦਾ ਹੈ, ਉਹ ਕਦੇ ਜ਼ਿੰਦਗੀ 'ਚ ਪ੍ਰਸੰਨ ਨਹੀਂ ਰਹਿੰਦਾ, ਉਸ ਨੂੰ ਉਲਾਮੇ ਮੁੱਕਦੇ ਹੀ ਨਹੀਂ ਉਹਦੇ। ਝੂਰਤ ਝੂਰਤ ਸਾਕਤ ਮੂਆ, ਉਹ ਝੂਰਦਿਆਂ ਝੂਰਦਿਆਂ ਹੀ ਮਰਦਾ ਹੈ। ਜਾ ਕੈ ਹਿਰਦੈ ਹੋਤ ਭਾਉ ਬੀਆ, ਜਿਹਦੇ ਦਿਲ ਵਿੱਚ ਦੂਜਾ ਭਾਉ, ਬੀਆ ਭਾਵ, ਪਰਮਾਤਮਾ ਨਾਲ ਪਿਆਰ ਨਹੀਂ, ਪਰ ਬਾਕੀ ਸਮਾਜ ਨਾਲ, ਸੰਸਾਰ ਨਾਲ, ਸੰਸਾਰੀ ਸੁੱਖਾਂ ਨਾਲ ਪਿਆਰ ਹੈ। ਇਹੋ ਜਿਹਾ ਬੰਦਾ ਝੂਰਦੇ ਝੂਰਦੇ ਜ਼ਿੰਦਗੀ ਗੁਜ਼ਾਰਦਾ ਹੈ। ਜੋ ਦੀਸੈ ਸੋ ਸੰਗ ਨਾ ਗਇਓ, ਜਿਹੜਾ ਦਿਸਦਾ ਪਦਾਰਥ ਨਾਲ ਨਹੀਂ ਜਾਂਦੇ, ਇਹਨਾਂ ਨਾਲ ਉਹਦਾ ਮੋਹ ਹੈ ਦੂਜੇ ਭਾਵ ਨਾਲ। ਸਾਕਤ ਮੂੜ ਲਗੇ ਪਚ ਮੋਇਓ, ਉਹ ਇਸੇ ਨਾਲ ਹੀ ਲੱਗੇ ਹੋਏ, ਝੂਠੇ ਸੰਸਾਰ ਨਾਲ ਹੀ, ਨਾਸ਼ਵਾਨ ਪਦਾਰਥਾਂ ਨਾਲ ਹੀ ਜੁੜੇ ਹੋਏ ਆਤਮਿਕ ਮੌਤ ਮਰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਚੋਰ ਬੈਠੇ ਨੇ, ਇਹ ਉਹਨਾਂ ਦਾ ਹਿਰਦੇ ਦਾ ਆਤਮਿਕ ਸਰਮਾਇਆ ਲੁੱਟਦੇ ਰਹਿੰਦੇ ਨੇ। ਅੰਤਰ ਚੋਰ ਮੂਹੈ ਘਰ ਮੰਦਰ, ਇਹ ਹਿਰਦਾ ਘਰ ਉਹਨਾਂ ਦਾ ਅੰਦਰੋਂ ਲੁੱਟਿਆ ਜਾ ਰਿਹਾ ਹੈ, ਚੋਰ ਅੰਦਰੋਂ ਉਹਨੂੰ ਲੁੱਟ ਰਹੇ ਨੇ। ਇਨ ਸਾਕਤ ਦੂਤ ਨਾ ਜਾਤਾ ਹੈ, ਇਸ ਸਾਕਤ ਨੇ ਫਿਰ ਉਹ ਅੰਦਰਲੇ ਦੂਤ ਪਛਾਣੇ ਨਹੀਂ ਹੁੰਦੇ ਕਿ ਮੇਰੇ ਅੰਦਰ ਕਿਹੜੇ ਵੈਰ, ਵਿਰੋਧ, ਨਫ਼ਰਤਾਂ, ਵਿਕਾਰ, ਇਹ ਮੇਰੇ ਖਸਮ ਬਣੇ ਬੈਠੇ ਨੇ ਔਰ ਮੇਰੇ ਅੰਦਰੋਂ ਇਹ ਚੋਰ ਮੇਰੇ ਆਤਮਿਕ ਸਰਮਾਇਆ ਲੁੱਟੀ ਜਾ ਰਹੇ ਨੇ, ਆਤਮਿਕ ਗੁਣ ਲੁੱਟੀ ਜਾ ਰਹੇ ਨੇ। ਤੋ ਉਹਨਾਂ ਦਾ ਬੋਲਿਆ ਵੀ ਕੋਈ ਥਾਂ ਨਹੀਂ ਰੱਖਦਾ, ਯਾਨੀ ਉਹ ਜਿਹੜੇ ਬੋਲ ਬੋਲਦੇ ਨੇ, ਉਹ ਕੋਈ ਸੁਚੱਜੇ ਬੋਲ ਨਹੀਂ ਹੁੰਦੇ, ਕੀਮਤੀ ਬੋਲ ਨਹੀਂ ਹੁੰਦੇ, ਐਵੇਂ ਵਾਹ ਦਾਅ ਦੀਆਂ ਗੱਲਾਂ, ਹਵਾਈ ਗੱਲਾਂ ਕਰਦੇ ਨੇ। ਸਾਕਤ ਕਾ ਬਕਣਾ ਇਉਂ ਜਾਣੋ ਜੈਸੇ ਪਵਨ ਝੁਲਾਈ। ਇਹੋ ਜਿਹੇ ਨਾਸਤਕਾਂ ਦਾ ਬੋਲਣਾ ਇਸ ਤਰ੍ਹਾਂ ਹੀ ਸਮਝੋ ਜਿਸ ਤਰ੍ਹਾਂ ਹਵਾ ਝੁੱਲਦੀ ਹੈ, ਇੱਧਰ ਦੀ ਚੀਜ਼ ਉੱਡ ਕੇ ਉੱਧਰ। ਉਹਨਾਂ ਦੇ ਬੋਲਾਂ ਦਾ ਕੋਈ ਮੁੱਲ ਨਹੀਂ, ਐਵੇਂ ਹਵਾ 'ਚ ਹੀ ਉੱਡ ਜਾਂਦੇ ਨੇ, ਕਿਸੇ ਦਾ ਜੀਵਨ ਸਵਾਰ ਨਹੀਂ ਸਕਦੇ। ਗੁਰਮੁਖ ਬੋਲੇ ਸੋ ਥਾਇ ਪਾਏ, ਮਨਮੁਖੀ ਥਾਇ ਨਾ ਪਾਈ। ਗੁਰਮੁਖਾਂ ਦਾ ਬੋਲਿਆ ਥਾਂ ਪੈਂਦਾ ਹੈ, ਉਹਨਾਂ ਗੱਲ ਦਾ ਕੋਈ ਮੁੱਲ ਹੁੰਦੀ, ਕੋਈ ਕੀਮਤ ਹੁੰਦੀ ਹੈ, ਕਿਸੇ ਦਾ ਜੀਵਨ ਸਵਾਰ ਸਕਦਾ ਹੈ। ਪਰ ਮਨਮੁਖ ਕਿਛ ਥਾਇ ਨਾ ਪਾਈ। ਸਾਕਤ ਬੰਦਾ ਜਿਹੜਾ ਮਨਮੁਖ ਹੈ, ਮਨ ਪਿੱਛੇ ਤੁਰਦਾ ਹੈ, ਗੁਰੂ ਪਿੱਛੇ ਨਹੀਂ ਤੁਰਦਾ, ਪ੍ਰਭੂ ਦੀ ਭਗਤੀ, ਪ੍ਰਭੂ ਦੀ ਭੈ ਭਾਵਨਾ ਮਨ 'ਚ ਨਹੀਂ ਰੱਖਦਾ, ਉਹਦਾ ਬੋਲਿਆ ਕੋਈ ਥਾਂ ਨਹੀਂ ਪੈਂਦਾ। ਮਨਮੁਖ ਕਿਛ ਥਾਇ ਨਾ ਪਾਈ। ਉਹਦੀ ਜੀਵਨ ਸ਼ੈਲੀ ਕਿਸੇ ਨੂੰ ਕੋਈ ਰਹਿਬਰੀ ਨਹੀਂ ਦੇ ਸਕਦੀ, ਉਹਦੇ ਬੋਲ ਚਾਲ ਕਿਸੇ ਨੂੰ ਕੋਈ ਰਹਿਬਰੀ ਨਹੀਂ ਕਰ ਸਕਦੇ। ਉਹਨਾਂ ਦੀ ਮੱਤ ਹੋਛੀ ਹੁੰਦੀ ਹੈ। ਸਾਕਤ ਨਰ ਹੋਛੀ ਮਤ, ਹੋਛੀ ਮਤ ਵਾਲੇ ਹੁੰਦੇ ਨੇ। ਉਹ ਗੂੜ੍ਹੀ ਵਿਚਾਰਵਾਨ, ਵਿਵੇਕ ਬੁੱਧ ਵਾਲੇ ਨਹੀਂ ਹੁੰਦੇ।
ਸਾਕਤ ਨਰ ਹੋਛੀ ਮਤ ਮੱਧਮ, ਜਿਨ ਹਰਿ ਹਰਿ ਸੇਵ ਨਾ ਕਰਾ। ਜਿਹੜੇ ਪਰਮਾਤਮਾ ਦੀ ਭਗਤੀ ਵਾਲੀ ਸੇਵਾ ਨਹੀਂ ਕਰਦੇ, ਉਹਨਾਂ ਦੀ ਇਹ ਮਤ ਨੀਵੀਂ ਹੋ ਜਾਂਦੀ ਹੈ। ਤੇ ਨਰ ਭਾਗਹੀਨ ਦੁਚਾਰੀ, ਉਹ ਜਨਮ ਮੋਏ ਫਿਰ ਮਰਾ। ਉਹ ਭਾਗਹੀਨ ਲੋਕ ਨੇ। ਐਸੇ ਅਗਰ ਸਾਡਾ ਜੀਵਨ ਬਣ ਜਾਏ ਤਾਂ ਸਮਝੋ ਅਸੀਂ ਭਾਗਹੀਨ ਹੋ ਗਏ ਹਾਂ। ਤੇ ਨਰ ਭਾਗਹੀਨ ਦੁਚਾਰੀ, ਭਾਵ ਮੰਦ ਕਰਮੀ, ਮੰਦ ਆਚਾਰੀ ਹੋ ਜਾਂਦੇ ਨੇ, ਚੰਗਾ ਆਚਰਨ ਨਹੀਂ ਹੁੰਦਾ। ਉਹ ਜਨਮ ਮੋਏ ਫਿਰ ਮਰਾ। ਉਹ ਬਾਰ-ਬਾਰ ਜਨਮ ਮਰਨ ਦੇ ਗੇੜ 'ਚ ਪੈ ਕੇ ਕਦੇ ਜੰਮਦੇ, ਕਦੇ ਮਰਦੇ, ਇਹ ਉਹਨਾਂ ਲਈ ਬਣਿਆ ਰਹਿੰਦਾ ਹੈ। ਉਹ ਇਹ ਨਹੀਂ ਸਮਝਦੇ ਕਿ ਜੀਉ ਪਿੰਡ ਤਨ ਧਨ ਸਭ ਪ੍ਰਭ ਕਾ, ਸਾਕਤ ਕਹਤੇ ਮੇਰਾ। ਉਹ ਕਹਿੰਦੇ ਨੇ, ਨਹੀਂ, ਮੇਰਾ ਸਾਰਾ ਕੁਝ। ਜਿਹੜਾ ਗੁਰਮੁਖ ਆ ਕਹਿੰਦਾ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੈ ਪਾਈਐ। ਇਹ ਗੁਰਮੁਖ ਕਹਿੰਦਾ ਕਿ ਸਾਕਤ ਕਹਿੰਦਾ ਕਿ ਜੀਉ ਪਿੰਡ ਤਨ ਧਨ ਸਭ ਪ੍ਰਭ ਕਾ, ਸਾਕਤ ਕਹਤੇ ਮੇਰਾ। ਉਹ ਕਹਿੰਦੇ ਨੇ ਸਾਰਾ ਕੁਝ ਮੇਰਾ ਹੈ। ਓਹੰਗ ਬੁੱਧ ਦੁਰਮਤ ਹੈ ਮੈਲੀ, ਬਿਨ ਗੁਰ ਭਵਜਲ ਫੇਰਾ। ਓਹੰਗ ਬੁੱਧ, ਹੰਕਾਰ ਵਾਲੀ ਮਤ ਹੁੰਦੀ ਹੈ, ਘਮੰਡੀ ਦਿਮਾਗ ਹੁੰਦਾ ਹੈ। ਦੁਰਮਤ, ਉਹ ਭੈੜੀ ਮਤ ਬਣ ਜਾਂਦੀ ਹੈ, ਮੈਲੀ ਹੈ, ਵਿਕਾਰਾਂ ਨਾਲ ਮੈਲੀ ਹੈ। ਬਿਨ ਗੁਰ ਭਵਜਲ ਫੇਰਾ, ਉਹ ਗੁਰੂ ਦੀ ਮਤ ਲੈਣ ਤੋਂ ਬਿਨਾਂ ਉਹਨਾਂ ਦਾ ਇਹ ਭਵਜਲ ਫੇਰਾ, ਜਨਮ ਮਰਨ ਦਾ ਗੇੜ ਜਿਹੜਾ ਹੈ, ਇਹ ਬਣਿਆ ਰਹਿੰਦਾ, ਜਨਮ ਮਰਨ ਦਾ ਗੇੜ ਉਹਨਾਂ ਦਾ ਮੁੱਕਦਾ ਨਹੀਂ ਹੈ। ਤੋ ਇਹ ਹੈ ਸਾਕਤ ਕੀ ਬਿਧ, ਸਾਕਤ ਦੀ ਆਤਮਿਕ ਹਾਲਤ, ਉਹਨਾਂ ਦੀ ਜੀਵਨ ਸ਼ੈਲੀ। ਸਾਕਤ ਹਰਿ ਰਸ ਸਾਦ ਨਾ ਜਾਣਿਆ, ਉਹਨਾਂ ਨੇ ਪਰਮਾਤਮਾ ਦੇ ਨਾਮ ਦਾ ਸਵਾਦ ਨਹੀਂ ਜਾਣਿਆ ਹੁੰਦਾ। ਰੱਬ ਦੇ ਨਾਮ ਬੰਦਗੀ ਦਾ, ਸੱਚੀ ਬੰਦਗੀ ਦਾ ਕੀ ਸਵਾਦ ਹੈ? ਉਹ ਆਮ ਲੋਕਾਂ ਨੂੰ ਦੇਖਦੇ ਨੇ, ਜਿਹੜੇ ਆਮ ਲੋਕ ਜਿਹਨਾਂ ਨੂੰ ਅਸੀਂ ਧਾਰਮਿਕ ਸਮਝਦੇ ਹਾਂ ਨਾ, ਬਹੁਤੇ ਲੋਕ ਜਿਹੜੇ ਨੇ ਧਾਰਮਿਕ ਕਰਮ ਕਰਦੇ ਨੇ, ਉਹ ਧਰਮੀ ਨਹੀਂ ਹੁੰਦੇ। ਸਹੀ ਮਾਇਨੇ 'ਚ ਗੁਰਮੁਖ ਉਹ ਵੀ ਨਹੀਂ ਬਣਦੇ। ਕੇਵਲ ਧਾਰਮਿਕ ਕਰਮ ਕਾਂਡ ਜਿਹੜੇ ਕਰਦੀ ਦੁਨੀਆ ਹੈ, ਜਿਨ੍ਹਾਂ ਦਾ ਜੀਵਨ ਕੋਈ ਬਦਲਿਆ ਨਹੀਂ ਹੁੰਦਾ। ਸਹੀ ਮਾਇਨੇ ਵਿੱਚ ਜਿਹੜੇ ਨਾਮੀ ਲੋਕ ਨੇ, ਜਿਹੜੇ ਸਹੀ ਨਾਮ ਜਪਦੇ ਨੇ, ਆਤਮਿਕ ਜੀਵਨ ਦੀ ਕਮਾਈ ਕਰਦੇ ਨੇ, ਗੁਰੂ ਦੀ ਬਾਣੀ ਤੇ ਅਮਲ ਕਰਦੇ ਨੇ, ਉਹਨਾਂ ਦਾ ਜੀਵਨ ਤੋਂ ਉਹ ਸਾਕਤ ਸੇਧ ਨਹੀਂ ਲੈਂਦਾ। ਉਹ ਸੋਚਦਾ ਬਸ ਸਾਰੇ ਇਸ ਤਰ੍ਹਾਂ ਹੀ ਕਰਮਕਾਂਡੀ ਨੇ, ਪਖੰਡੀ ਨੇ ਸਾਰੇ ਧਰਮੀ ਲੋਕ, ਉਹ ਇਸ ਤਰ੍ਹਾਂ ਸਮਝਦਾ ਹੈ। ਇਸ ਲਈ ਉਹ ਫਿਰ ਬੰਦਗੀ ਵਾਲਾ ਸਵਾਦ ਨਹੀਂ ਲੈਂਦਾ। ਸਾਕਤ ਹਰਿ ਰਸ ਸਾਦ ਨਾ ਆਇਆ, ਪ੍ਰਭੂ ਨਾਮ ਦੇ ਰਸ ਦਾ ਸਵਾਦ ਉਹਨੂੰ ਨਹੀਂ ਆਉਂਦਾ। ਤਿਨ ਅੰਤਰ ਹਉਮੈ ਕੰਡਾ ਏ, ਕਿਉਂਕਿ ਅੰਦਰ ਹਉਮੈ ਜਿਹੜੀ ਮਨੋਵਿਰਤੀ ਹੈ ਹਉਮੈ ਵਾਲੀ, ਇਹ ਮਾਨੋ ਜਿਸ ਤਰ੍ਹਾਂ ਕਿਸੇ ਦੇ ਪੈਰ ਵਿੱਚ ਕੰਡਾ ਚੁਭਿਆ ਹੋਵੇ ਤੇ ਬਾਹਰੋਂ ਉਹ ਮਖਮਲੀ ਜੁੱਤੀ ਵੀ ਪਾ ਕੇ ਫਿਰੇ ਨਾ, ਜਿੰਨੀ ਦੇਰ ਕੰਡਾ ਨਹੀਂ ਕੱਢਦਾ, ਉਹ ਉਹਨੂੰ ਚੋਭ ਦਿੰਦਾ ਰਹੇਗਾ, ਉਹ ਦੁੱਖ ਦਿੰਦਾ ਰਹੇਗਾ। ਜਿਸ ਬੰਦੇ ਦੇ ਅੰਦਰ ਹਉਮੈ ਵਾਲਾ ਸੁਭਾਅ ਹੈ, ਮੈਂ ਮੇਰੀ ਵਾਲਾ ਸੁਭਾਅ ਹੈ, ਉਹ ਕੰਡੇ ਦੀ ਤਰ੍ਹਾਂ ਉਹਨੂੰ ਅੰਦਰੋਂ ਉਹ ਸੁਭਾਅ ਉਸ ਨੂੰ ਦੁੱਖ ਦਿੰਦਾ ਰਹਿੰਦਾ ਹੈ। ਤਿਨ ਅੰਤਰ ਹਉਮੈ ਕੰਡਾ ਹੈ, ਹਉਮੈ ਦਾ ਕੰਡਾ ਹੁੰਦਾ ਹੈ। ਫਿਰ ਜਿਉਂ ਜਿਉਂ ਚੱਲੇ ਚੁਭੈ ਦੁੱਖ ਪਾਵੇ। ਜਿਵੇਂ ਪੈਰ 'ਚ ਕੰਡੇ ਵਾਲਾ ਤੁਰਦਾ ਤੇ ਪੈਰ ਨੂੰ ਚੁਭਦਾ, ਦੁੱਖ ਪਾਉਂਦਾ। ਇਸ ਤਰ੍ਹਾਂ ਹਉਮੈ ਦਾ ਸੁਭਾਅ ਲੈ ਕੇ ਜਦੋਂ ਬੰਦਾ ਸੰਸਾਰ ਵਿੱਚ ਵਿਚਰਦਾ ਹੈ, ਦੁਨੀਆਦਾਰੀ ਨਾਲ ਹਉਮੈ ਵਾਲਾ ਵਰਤਾਰਾ ਕਰਦਾ ਹੈ, ਉਹ ਉਹਦੇ ਹਉਮੈ ਵਾਲੀ ਬਿਰਤੀ ਹੀ ਕਈਆਂ ਹੋਰਾਂ ਨੂੰ ਵੀ ਚੋਭ ਲੈਂਦੀ ਹੈ ਤੇ ਆਪਣੇ ਆਪ ਨੂੰ ਵੀ ਚੁਭਦੀ ਹੈ ਮੁੜ ਮੁੜ ਕੇ। ਉਹ ਕਿਸੇ ਨਾਲ ਮੰਦਸਲੂਕੀ ਕਰਦਾ ਹੈ, ਫਿਰ ਉਹਦਾ ਬਦਲਾ ਆਪ ਵੀ ਮੁੜ ਕੇ ਉਹੋ ਜਿਹੀ ਸਹਿੰਦਾ ਕਿਸੇ ਕੋਲੋਂ। ਉਹ ਫਿਰ ਜਿਉਂ ਜਿਉਂ ਚੱਲੇ ਚੁਭੈ, ਜਿਉਂ ਜਿਉਂ ਸੰਸਾਰ ਵਿੱਚ ਹਉਮੈ ਵਾਲਾ ਸੁਭਾਅ ਲੈ ਕੇ ਤੁਰਦੇ ਨੇ, ਉਹ ਉਹਨਾਂ ਨੂੰ ਚੁਭਦਾ ਹੈ। ਜਮਕਾਲ ਸਹੇ ਸਿਰ ਡੰਡਾ ਹੈ। ਇਹ ਮਾਨੋ ਉਹਨਾਂ ਦੇ ਸਿਰ ਤੇ ਜਮਕਾਲ ਦਾ ਡੰਡਾ ਪੈ ਰਿਹਾ।
ਇਹ ਜਮਾਂ ਦੇ ਡੰਡੇ ਪੈ ਰਹੇ, ਕਿਉਂਕਿ ਉਹ ਨਾਸਤਿਕ ਬੁੱਧੀ ਕਾਰਨ, ਸਾਕਤ ਮਨੋਬਿਰਤੀ ਕਾਰਨ ਇਹ ਜਮ ਦਾ ਡੰਡਾ ਉਹਨੂੰ ਸਹਿਣਾ ਪੈਂਦਾ। ਹੁਣ ਅਸੀਂ ਇਹ ਨਾ ਸਮਝ ਲਈਏ ਕਿ ਉਹ ਸਿੰਗਾਂ ਵਾਲੇ, ਦੰਦਾਂ ਵਾਲੇ ਬੜੇ ਬੜੇ ਉਹ ਜਮਦੂਤ, ਉਹ ਉਹਨਾਂ ਨੂੰ ਆ ਕੇ ਡੰਡੇ ਕੁੱਟਦੇ ਨੇ। ਮਤਲਬ ਆਪਣਾ ਸੁਭਾਅ, ਆਪਣੀਆਂ ਬੁਰੀਆਂ ਆਦਤਾਂ, ਆਪਣੀ ਬੁਰੀ ਮਨੋਬਿਰਤੀ ਹੀ ਬੰਦੇ ਨੂੰ ਆਪ ਹੀ ਸਜ਼ਾ ਦਿੰਦੀ ਹੈ, ਆਪ ਹੀ ਆਪਣੀ ਸਜ਼ਾ ਦਾ ਭਾਗੀ ਬਣ ਜਾਂਦਾ ਹੈ। ਉਹ ਆਪਣੇ ਦੁਆਲੇ ਦੁੱਖਾਂ ਦਾ ਘੇਰਾ ਆਪ ਹੀ ਬਣਾ ਲੈਂਦਾ। ਮੈਂ ਇੱਕ ਦਿਨ ਸ਼ਾਇਦ ਦ੍ਰਿਸ਼ਟਾਂਤ ਦਿੱਤਾ ਸੀ ਪਹਿਲੇ ਕਿਸੇ ਵੀਡੀਓ ਵਿੱਚ ਕਿ ਵੀ ਰੇਸ਼ਮ ਦਾ ਜਿਹੜਾ ਕੀੜਾ ਹੈ, ਉਹਨੂੰ ਜਦੋਂ ਪਾਲਦੇ ਨੇ, ਜਦੋਂ ਵੱਡਾ ਹੋ ਜਾਂਦਾ ਹੈ, ਜਵਾਨ ਹੋ ਜਾਂਦਾ ਹੈ, ਉਹ ਆਪਣੇ ਮੂੰਹ ਚੋਂ ਰੇਸ਼ਮ ਦੀ ਤਾਰ ਕੱਢ ਕੇ ਆਪਣੇ ਦੁਆਲੇ ਲਪੇਟਦਾ ਹੈ। ਉਹ ਦੁਆਲੇ ਲਪੇਟ ਲਪੇਟ ਕੇ ਇਤਨੀ ਗੋਲ ਜਿਹਾ ਅੰਡਾ ਜਿਹਾ ਬਣਾ ਦਿੰਦਾ ਉਹ, ਇਹਨੂੰ ਖੁਪਟੀ ਵੀ ਕਹਿੰਦੇ ਨੇ। ਉਸ ਅੰਡੇ ਦੇ ਵਿੱਚ ਆਪੇ ਕੈਦ ਹੋ ਜਾਂਦਾ ਹੈ। ਔਰ ਉਸ ਖੁਪਟੀ ਜਿਹੀ ਨੂੰ ਫਿਰ ਬਾਅਦ ਧੁੱਪੇ ਸੁਕਾ ਕੇ ਉਸ ਕੀੜੇ ਨੂੰ ਵਿੱਚੇ ਸੇਕ ਨਾਲ ਮਾਰ ਦਿੰਦੇ ਨੇ। ਉਹ ਖੁਪਟੀਆਂ ਫਿਰ ਜਦੋਂ ਸਿਲਕ ਫੈਕਟਰੀ ਰੇਸ਼ਮ ਘਰ ਜਾਂਦੀਆਂ ਨੇ, ਉੱਥੇ ਉਸ ਤਾਰ ਨੂੰ ਮੁੜ ਉਧੇੜ ਕੇ ਰੇਸ਼ਮ ਦਾ ਕੱਪੜਾ ਬਣਦਾ ਹੁੰਦਾ ਸੀ। ਤੋ ਉਹ ਜੇ ਉਸ ਖੁਪਟੀ ਨੂੰ ਸਾੜ ਕੇ ਕੀੜੇ ਨੂੰ ਵਿੱਚ ਮਾਰਿਆ ਨਾ ਜਾਏ, ਤੇ ਉਹ ਫਿਰ ਖੁਪਟੀ ਨੂੰ ਕੱਟ ਕੇ ਦੰਦਾਂ ਨਾਲ ਸੁਰਾਖ ਕਰਕੇ ਨਿਕਲ ਕੇ ਉੜ ਕੇ ਉਹਨੂੰ ਪਰ ਲੱਗਦੇ ਉੱਡ ਜਾਂਦਾ ਹੈ। ਉਹ ਜਿਹੜੀ ਖੁਪਟੀ ਹੈ, ਆਪਣੀ ਮੌਤ ਦੀ ਸੈੱਲ, ਉਹ ਕੀੜਾ ਆਪੇ ਹੀ ਬਣਾਉਂਦਾ, ਆਪਣੇ ਦੁਆਲੇ ਆਪੇ ਹੀ ਘੁਮਾ ਕੇ ਉਹ ਤਾਰ ਮੂੰਹ ਚੋਂ ਕੱਢ ਕੇ ਆਪਣੀ ਮੌਤ ਦੀ ਸੈੱਲ ਬਣਾਉਂਦਾ ਹੈ। ਬੰਦਾ ਵੀ ਬਿਲਕੁਲ ਆਪਣੇ ਕਰਮਾਂ ਦੇ ਸੰਸਕਾਰਾਂ, ਸੁਭਾਅ, ਮਨੋਬਿਰਤੀ, ਹਉਮੈ ਵਾਲੀ ਬਿਰਤੀ, ਨਾਸਤਿਕ ਬਿਰਤੀ, ਜਿਹੜੀ ਸਾਕਤ ਬਿਰਤੀ ਹੈ, ਇਸ ਬਿਰਤੀ ਦਾ ਐਸਾ ਘੇਰਾ ਬਣਾਉਂਦਾ ਆਪਣੇ ਦੁਆਲੇ ਕਿ ਆਪਣੇ ਸੁਭਾਅ, ਆਪਣੀਆਂ ਹੀ ਆਦਤਾਂ ਉਸ ਨੂੰ ਦੁੱਖ ਦਿੰਦੀਆਂ ਨੇ, ਉਹ ਹੀ ਕੰਡੇ ਦੀ ਚੋਭ ਦਿੰਦੀਆਂ ਨੇ। ਪਰ ਹਰਨਾ ਲੋਭ ਝੂਠ ਨਿੰਦ ਇਵ ਹੀ ਕਰਤ ਗੁਜ਼ਾਰੀ, ਇਹ ਹੈ ਸਾਕਤ ਦੀ ਬਿਰਤੀ। ਇਹ ਪਰ ਹਰਨਾ, ਪਰਾਇਆ ਹੱਕ ਮਾਰਨਾ, ਲੋਭ, ਝੂਠ, ਨਿੰਦਾ, ਇਵ ਹੀ ਕਰਤ ਗੁਜ਼ਾਰੀ, ਇਸ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰ ਦਿੰਦਾ ਹੈ। ਮਿਰਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਮਿਰਗ ਵਾਲੀ ਤ੍ਰਿਸ਼ਨਾ, ਲੋਭ ਲਾਲਚ ਵਾਲੀ ਤ੍ਰਿਸ਼ਨਾ ਵਾਲੀ ਜਿਹੜੀ ਬਿਰਤੀ ਹੈ, ਇਹ ਮਿਥਿਆ ਹੈ ਜਿਹੜੀ, ਇਹ ਮਿੱਠੀ ਲੱਗਦੀ ਹੈ, ਮੀਠੀ। ਇਹ ਟੇਕ ਮਨੇ ਸਾਧਾਰੀ, ਇਹ ਮਨ ਦਾ ਆਸਰਾ ਉਹਦਾ ਇਹ ਹੁੰਦਾ। ਇਹ ਚੀਜ਼ਾਂ, ਲੋਭ ਲਾਲਚ ਆਦਿ, ਇਹ ਉਹਦੇ ਮਨ ਦੇ ਆਸਰੇ ਹੁੰਦੇ ਨੇ। ਸਾਕਤ ਕੀ ਅਵਰਦਾ ਜਾਏ ਬਿਰਥਾਰੀ, ਤੋ ਐਸੇ ਸਾਕਤ ਬੰਦੇ ਦੀ ਜਿਹੜੀ ਅਵਰਦਾ ਉਮਰ ਹੈ, ਇਹ ਬੇਅਰਥ ਜਾਂਦੀ ਹੈ, ਬੇਅਰਥ ਜਾਂਦੀ ਹੈ। ਜੈਸੀ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ, ਮੂਸਾ ਕਹਿੰਦੇ ਨੇ ਚੂਹੇ ਨੂੰ। ਜਿਵੇਂ ਚੂਹਾ ਕਿਸੇ ਅਲਮਾਰੀ ਵੜ ਜਾਏ, ਕਾਗਜ਼ਾਂ ਦੇ ਭਾਰਾਂ ਦੇ ਭਾਰ ਕੁਤਰ ਕੁਤਰ ਕੇ, ਕੁਤਰ ਕੁਤਰ ਕੇ ਸਤਿਆਨਾਸ਼ ਕਰ ਦਿੰਦਾ ਹੈ। ਤੇ ਉਹਦੇ ਫਲ ਕੁਛ ਨਹੀਂ, ਉਹ ਕਾਗਜ਼ ਉਹ ਖਾਂਦਾ ਨਹੀਂ ਹੈ, ਨਾ ਉਹਦੇ ਕਿਸੇ ਕੁਤਰਨ ਨਾਲ ਉਹਨੂੰ ਕੋਈ ਲਾਭ ਹੁੰਦਾ ਹੈ, ਲੇਕਿਨ ਉਹਦੀ ਆਦਤ ਹੈ। ਉਹ ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ, ਕਾਮ ਨਹੀਂ ਗਾਵਾਰੀ, ਉਸ ਗਵਾਰ ਦੇ ਕਿਸੇ ਕੰਮ ਨਹੀਂ ਆਉਂਦੇ। ਬਸ ਇਹ ਸਾਕਤ ਬੰਦਾ ਵੀ ਐਸੇ ਕਰਮ ਕਰਦਾ ਰਹਿੰਦਾ, ਨਾ ਆਪ ਸੁੱਖ ਨਾ ਕਿਸੇ ਨੂੰ ਸੁੱਖ। ਕਰ ਕਿਰਪਾ ਪਾਰਬ੍ਰਹਮ ਸੁਆਮੀ, ਇਹ ਬੰਧਨ ਤੇ ਛੁਟਕਾਰੀ। ਇਸ ਲਈ ਗੁਰੂ ਜੀ ਅਰਦਾਸ ਕਰਦੇ ਨੇ ਬਈ ਪ੍ਰਭੂ ਤੂੰ ਕਿਰਪਾ ਕਰ, ਹੇ ਪਾਰਬ੍ਰਹਮ ਪ੍ਰਭੂ ਸੁਆਮੀ, ਇਹ ਬੰਧਨ ਤੇ ਛੁਟਕਾਰੀ, ਇਹੋ ਜਿਹੇ ਬੰਧਨਾਂ ਤੋਂ ਮੈਨੂੰ ਛੁਡਾ ਦੇ ਜਿਹੜੇ ਮੈਂ ਆਪਣੇ ਦੁਆਲੇ ਆਪ ਹੀ ਬੰਧਨ ਬਣਾ ਲਏ ਨੇ। ਬੂਡਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾਂ ਸੰਗਾਰੀ। ਇਹੋ ਜਿਹੇ ਅੰਧ ਘੋਰ ਸਾਗਰ ਵਿੱਚ ਬੁੱਡਤ ਮਾਅਨੇ ਡੁੱਬਦੇ ਬੰਦਿਆਂ ਨੂੰ, ਇਹਨਾਂ ਵਿਕਾਰਾਂ ਵਿੱਚ ਡੁੱਬਦੇ ਬੰਦਿਆਂ ਨੂੰ, ਕਾਢਤ ਸਾਧ ਜਨਾ ਸੰਘਾਰੇ। ਉਹ ਪ੍ਰਭੂ ਸਾਧ ਸੰਗਤ ਦੇ ਵਿੱਚ ਜਾ ਕੇ ਉਹਨਾਂ ਨੂੰ ਬਾਹਰ ਕੱਢ ਲੈਂਦਾ ਹੈ। ਸਾਧ ਸੰਗਤ ਬੰਦਾ ਤਰ ਸਕਦਾ ਹੈ। ਇੱਥੇ ਅੱਜ ਵਿਸ਼ਾ ਸਮਾਪਤ ਕਰਦੇ ਹਾਂ। ਵਿਸ਼ਾ ਅਜੇ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।